ਮੈਨੂੰ ਤੁਸੀਂ ਇਹ ਦੱਸੋ, ਤੁਹਾਡਾ daily ਦਾ ਰੁਟੀਨ ਕੀ ਹੈ?
ਮੇਰਾ ਜੀ?
ਹਾਂਜੀ।
ਮੈਂ ਤਾਂ ਜੀ ਸਵੇਰੇ ਛੇ ਵਜੇ ਉੱਠ ਖੜਦਾ, ਹਲੇ ਅੱਖ ਨਹੀਂ ਖੁੱਲੀ ਹੁੰਦੀ, ਸਭ ਤੋਂ ਪਹਿਲਾਂ ਸਰਾਣੇ ਥੱਲੇ ਚੱਕਦਾ ਮੈਂ ਫੋਨ, ਆਦ ਮੀਚੀਆਂ ਅੱਖਾਂ ਜੀਆਂ ਚ ਰੀਲਾਂ ਦੇਖਦਾ ਜੀ ਮੈਂ।
ਅੱਛਾ।
ਤੇ ਰੀਲਾਂ ਦੇਖਦਾ ਦੇਖਦਾ ਪਾਣੀ ਪੀ ਲੈਂਦਾ, ਚਾਹ ਪੀ ਲੈਂਦਾ, ਚਾਹ ਪੀ ਕੇ ਕਾਇਮ ਹੋ ਕੇ ਮੈਂ ਫੇਰ ਰੀਲਾਂ ਦੇਖਦਾ। ਰੀਲਾਂ ਦੇਖੀ ਜਾਂਦਾ, ਦੇਖਦੇ ਦੇਖਦੇ ਰੋਟੀ ਖਾ ਲੈਂਦਾ ਜੀ। ਰੋਟੀ ਖਾ ਕੇ ਕਾਇਮ ਹੋ ਕੇ ਫੇਰ ਖੋਲਦਾ ਮੈਂ ਫੇਸਬੁੱਕ, ਫਿਰ ਮੈਂ ਫੇਸਬੁੱਕ ਤੇ ਰੀਲਾਂ ਦੇਖਦਾ। ਦੋ ਤਿੰਨ ਘੰਟੇ ਲੰਘ ਜਾਂਦੇ ਨੇ, ਫਿਰ ਗਿਆਰਾਂ ਵਾਲੀ ਚਾਹ ਦਾ ਟਾਈਮ ਹੋ ਜਾਂਦਾ ਜੀ।
ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਫੇਰ ਰੀਲਾਂ ਦੇਖਦਾ। ਫੇਰ ਐ ਕਰਦੇ ਕਰਾਉਂਦੇ ਦੁਪਹਿਰ ਵਾਲੀ ਰੋਟੀ ਦਾ ਟਾਈਮ ਹੋ ਜਾਂਦਾ। ਫਿਰ ਰੋਟੀ ਖਾ ਕੇ ਰੱਜ ਕੇ ਕਾਇਮ ਹੋ ਕੇ ਨਹੀਂ ਨਹੀਂ, ਫਿਰ ਮੈਂ ਸੌਂ ਜਾਂਦਾ ਜੀ, ਕਿਉਂਕਿ ਰੈਸਟ ਵੀ ਜ਼ਰੂਰੀ ਹੈ।
ਫਿਰ ਰੀਲਾਂ ਦੇਖਦੇ ਹੋ?
ਫਿਰ ਘੰਟਾ ਸੌਂਦਾ ਜੀ। ਫਿਰ ਮੇਰੀ ਜਦੋਂ ਅੱਖ ਖੁੱਲਦੀ ਹੈ ਦੁਬਾਰੇ, ਫਿਰ ਮੈਂ ਚੱਕ ਲੈਂਦਾ ਫੋਨ, ਫਿਰ ਰੀਲਾਂ ਦੇਖਦਾ ਇੰਸਟਾਗ੍ਰਾਮ ਤੇ, ਫਿਰ ਦੇਖੀ ਜਾਂਦਾ ਜੀ ਰੀਲਾਂ, ਦੇਖੀ ਜਾਂਦਾ, ਦੇਖੀ ਜਾਂਦਾ, ਕਰਦੇ ਕਰਾਉਂਦੇ ਫਿਰ ਸ਼ਾਮ ਹੋ ਜਾਂਦੀ ਹੈ। ਸ਼ਾਮ ਨੂੰ ਰੋਟੀ ਖਾ ਕੇ ਫਿਰ ਮੈਂ ਡਾਹ ਲੈਣਾ ਛੱਤ ਤੇ ਮੰਜਾ, ਫਿਰ ਤਾਹਾਂ ਦੇਖਣਾ ਮਾੜਾ ਜਿਹਾ। ਤਾਹਾਂ ਕਾਹਨੂੰ ਮਨ ਲੱਗਦਾ ਹੈ, ਇਹ ਚੀਜ਼ ਹੀ ਬੜੀ ਘੈਂਟ ਹੈ, ਇਹ ਹੋਰ ਕਿਤੇ ਦੇਖਣੀ ਨਹੀਂ ਦਿੰਦੀ। ਫਿਰ ਮੈਂ ਫੋਨ ਤੇ ਰੀਲਾਂ ਦੇਖਦਾ, ਦੇਖੀ ਜਾਂਦਾ, ਦੇਖੀ ਜਾਂਦਾ, ਦੇਖੀ ਜਾਂਦਾ, ਕਰਦੇ ਕਰਾਉਂਦੇ ਤਿੰਨ ਚਾਰ ਘੰਟੇ ਫਿਰ ਜਾਵਾਂ ਅੱਖਾਂ ਜਵਾਬ ਦੇ ਜਾਂਦੀਆਂ ਨੇ, ਸਿਰ ਦੁਖਣ ਲੱਗ ਜਾਂਦਾ, ਭਾਰੀ ਭਾਰੀ ਜਿਹਾ ਹੋ ਜਾਂਦਾ, ਫਿਰ ਸੌਂ ਜਾਂਦਾ ਜੀ, ਮੈਨੂੰ ਪਤਾ ਨਹੀਂ ਲੱਗਦਾ।
ਤੇ ਵੈਸੇ ਇੱਥੇ ਕੀ ਕਰ ਰਹੇ ਸੀ ਤੁਸੀਂ?
ਇੱਥੇ?
ਹਾਂਜੀ।
ਇੱਥੇ ਹੀ ਮੈਂ ਰੀਲਾਂ ਦੇਖ ਰਿਹਾ ਸੀ। ਆਹ ਦੇਖੋ, ਬਹੁਤ ਘੈਂਟ ਰੀਲ ਆਈ ਹੈ ਜਸਪਾਲ ਢਿੱਲੋਂ ਦੀ।